ਭਗਵਾਨ ਕਾਰਤਿਕ ਸਵਾਮੀ ਦਾ ਸਥਾਨ ਅਚਲੇਸ਼ਵਰ धाम ਜਦੋਂ ਕਿ ਦੋਵਾਂ ਪੁੱਤਰਾਂ ਨੂੰ ਪ੍ਰਥਮ ਪੂਜਨ ਦਾ ਅਧਿਕਾਰ ਬੋਲੇ ਸ਼ੰਕਰ ਨੇ ਦੇਣਾ ਸੀ ਇੱਕ ਸ਼ਰਤ ਰੱਖੀ ਸੀ ਕਿ ਜਿਹੜਾ ਸਾਰੀ ਪ੍ਰਿਥਵੀ ਦਾ ਚੱਕਰ ਲਾ ਕੇ ਪਹਿਲਾਂ ਆਊਗਾ ਉਹਨੂੰ ਹੀ ਪ੍ਰਥਮ ਪੂਜਨ ਦਾ ਅਧਿਕਾਰ ਦਿੱਤਾ ਜਾਏਗਾ ਮਾਤਾ ਪਿਤਾ ਦਾ ਗੇ ਸੁਣ ਕੇ ਜਦ ਕਿ ਕਾਰਤਿਕ ਸਵਾਮੀ ਦੀ ਸਵਾਰੀ ਮੂਸਾ ਦੀ ਸੀ ਉਹ ਇੱਥੇ ਵਿਸ਼ਰਾਮ ਕਰ ਰਹੀ ਸੀ ਜਦੋਂ ਕਿ ਗਣੇਸ਼ ਜੀ ਮਹਾਰਾਜ ਦਾ ਪ੍ਰਥਮ ਪੂਜਨ ਦਾ ਅਧਿਕਾਰ ਜਿਹੜਾ ਕਲਾਸ਼ ਚ ਦਿੱਤਾ ਗਿਆ ਉਸ ਤੋਂ ਬਾਅਦ ਕੇਤੀ ਕੋਟੀ ਦੇਵਤਾ ਇਹਨਾਂ ਨੂੰ ਮਨਾਉਣ ਵਾਸਤੇ ਕਾਰਤਿਕ ਸੁਆਮੀ ਨੂੰ ਇੱਥੇ ਆਏ ਨੇ ਅਚਲ ਅਚਲੇਸ਼ਵਰ धाम ਔਰ ਪਹਿਲੀ ਬਾਸ਼ੇ ਗੁਰਨਾਨ ਸਿੰਘ ਜੀ ਮਹਾਰਾਜ ਵੀ ਇਸ ਪਵਿੱਤਰ ਸਰੋਵਰ ਦੇ ਕੰਡੇ ਉਹਨਾਂ ਦੀ ਸਿੱਧ ਗੋਸ਼ਤੀ ਹੋਈ ਹੈ ਅੱਜ ਮਹਾ ਸ਼ਿਵratri ਦਾ ਤਿਹਾਰ ਸ੍ਰੀ ਅਚਲੇਸ਼ਵਰ ਮੰਦਿਰ ਕਾਰਜਵਾਟਰ ਟਰਸਟ ਵੱਲੋਂ 25 ਸਾਲ ਤੋਂ ਬੜੇ ਜੋਰ ਨਾਲ ਮਨਾਇਆ ਜਾਂਦਾ ਹੈ ਔਰ ਲੋਕੀ ਇੱਥੇ ਆਪਣੀਆਂ ਮਨੋ ਕਾਮਨਾ ਲੈ ਕੇ ਆਉਂਦੇ ਨੇ ਤੇ ਪੂਰੀਆਂ ਕਰਦੇ ਨੇ ਗੁਰਨਾਨ ਸਿੰਘ ਸਾਹਿਬ ਜਿਹੜੇ ਹੈ ਇਸ ਪਵਿੱਤਰ ਸਰੋਵਰ ਤੇ ਸਿੱਧ ਗੋਸ਼ਟੀ ਹੋਈ ਆ ਉਹਨਾਂ ਨੇ ਸਿੱਧਾ ਨੂੰ ਉਹਨਾਂ ਨੇ ਭਗਵਾਨ ਨਾਲ ਜੋੜਨ ਦੇ ਵੇਲੇ ਹੀ ਪ੍ਰੇਰਣਾ ਕੀਤੀ ਆ ਜਦਕਿ ਸਿੱਧ ਜਿਹੜੇ ਉਹ ਆਪਣੇ ਆਪ ਨਾਲ ਜਿਹੜੀ ਸੰਗਤ ਨੂੰ ਜੋੜਦੇ ਸੀ ਅੱਜ ਦੇ ਦਿਨ ਹੀ ਉਹ ਨਾਨਕ ਸਾਹਿਬ ਇੱਥੇ ਆਏ ਔਰ ਸਾਹਮਣੇ ਗੁਰਦੁਆਰਾ ਸਾਹਿਬ ਉਹਨਾਂ ਦੀ ਯਾਦ ਚ ਬਣਾ ਔਰ ਇਹ ਗੇਟ ਤੇ ਲਿਖਿਆ ਸੋਨ ਮੇਲਾ ਸ਼ਿਵਰਾਤ ਬਾਬਾ ਚਲ ਬਿਖਾਰਿਆ ਵਾਹਿਗੁਰੂ ਜੀ ਦਾ ਸਾਜ ਸਾਹਿਬ ਵਾਹਿਗੁਰੂ ਜੀ ਦੀ ਖਤੇ ਦੇਖੋ ਬਹੁਤ ਘੱਟ ਸਥਾਨ ਐਸੇ ਮਿਲਦੇ ਹਨ ਜਿੱਥੇ ਮੰਦਰ ਤੇ ਗੁਰਦੁਆਰਾ ਸਾਹਿਬ ਇਕੱਠੇ ਹੋ। ਅਸੀਂ ਸਮਝਦੇ ਆਏ ਧਰਤੀ ਬਹੁਤ ਵੱਡੇ ਭਾਗਾ ਵਾਲੀ ਹੈ। ਕਿਉਂਕਿ ਦੋ ਸ੍ਰਿਸ਼ਟੀ ਦੇ ਮਾਲਕ ਕਨਤਨ ਸਾਹਿਬ ਜੀ ਨੂੰ ਗੋਬਿੰਦ ਸਿੰਘ ਮਹਾਰਾਜ ਜੀ ਦਾ ਤੇ ਭਗਵਾਨ ਸ਼ਿਵ ਜੀ ਦਾ ਇੱਥੇ ਆਉਣਾ ਬਹੁਤ ਵੱਡੇ ਭਾਗ ਨੇ ਸਾਡੇ। ਇਹ ਸਥਾਨ ਦੋਵੇਂ ਜਰੇ ਭਾਈਚਾਰੇ ਸਾਂਝ ਦਾ ਪ੍ਰਤੀਕ ਨੇ। Hindu ਸਖੇਇਤਾ ਦਾ ਪ੍ਰਤੀਕ ਨੇ। ਇਹ ਸਾਰੇ ਹੀ ਤਿਉਹਾਰ ਭਾਵੇਂ ਕੋਈ ਸਿੱਖ ਧਰਮ ਦੇ ਹੋਣ, ਭਾਵੇਂ ਕੋਈ Hindu ਭਾਈਚਾਰੇ ਦੇ ਹੋਣ। ਸਾਰੇ ਤਿਉਹਾਰ ਅਸੀਂ ਸਾਰੇ ਇੱਕ ਦੂਜੇ ਨਾਲ ਮਿਲ ਬੈਠ ਕੇ ਆਪਰੇਮ ਪਿਆਰ ਇਤਿਹਾਸ ਮੁਹੱਬਤਾਂ ਮਨਾਉਂਦੇ ਹਾਂ ਭੰਤਨ ਸਿੰਘ ਸਾਹਿਬ ਸਿਰਉ ਨਨਦੇਵ ਜੀ ਮਹਾਰਾਜ ਜਦੋਂ ਇੱਥੇ ਆਏ ਨੇ ਉਦੋਂ ਸ਼ਿਵਰਾਤਰੀ ਦਾ ਦਿਹਾੜਾ ਸੀ ਭਾਈ ਗੁਰਦਾਸ ਜੀ ਨੇ ਵੀ ਆਪਣੀਆਂ ਵਾਰਾਂ ਵਿੱਚ ਮੇਲਾ ਸੁਨ ਸ਼ਿਵਰਾਤ ਦਾ ਬਾਬਾ ਅਕਲਵਟਾਲੇ ਆਈ ਦਾ ਵਰਣਨ ਕੀਤਾ ਹੈ ਉਹਨਾਂ ਇੱਥੇ ਆ ਕੇ ਜੋ ਸਿਤਾਂਨਾ ਗੋਸ਼ਤੀ ਕੀਤੀ ਵਿਚਾਰਾ ਕੀਤੀਆਂ ਵਿਰਾਮਾ ਪਰਮਾ ਦਾ ਪਖੰਡਾ ਦਾ ਨਾਸ਼ ਕੀਤਾ ਉਹਨਾਂ ਚੀਜ਼ਾਂ ਦਾ ਖੰਡਨ ਕੀਤਾ ਉਹਨਾਂ ਨੇ ਸਮਝਾਇਆ ਕਿ ਆਹ ਸ਼ਬਦ ਗੁਰੂ ਦੇ ਲਾੜ ਲਈਏ ਜੇ ਕੋਈ ਪ੍ਰਾਪਤ ਕਰਨਾ ਹੈ ਤੇ ਗ੍ਰਸਤੀ ਧਰਮ ਅਪਣਾਈਏ ਕਿਉਂਕਿ ਉਸ ਵਕਤ ਦੇ ਜੋਗੀ ਸਨ ਉਹ ਗ੍ਰਸਤੋਂ ਬੇਮੁਖ ਹੋ ਕੇ ਘਰ-ਵਾਰ ਛੱਡ ਕੇ ਜੰਗਲਾਂ ਵਿੱਚ ਚਲੇ ਗਏ ਸਨ ਉਹਨਾਂ ਨੇ ਸਾਰੇ ਧਰਮਾਂ ਨੂੰ ਉੱਤਮ ਗ੍ਰਸਤ ਧਰਮ ਨੂੰ ਕਿਹਾ ਸੋ ਅੱਜ ਲੋੜ ਹੈ ਸਾਨੂੰ ਇਹ ਸਾਰੇ ਤਿਆਰ ਮਿਲ ਬੈਠ ਕੇ ਆਪਸ ਵਿੱਚ પ્રેમ ਦਾ ਸਾਖਨਾ ਮਨੋਣਾ ਚਾਹੀਦੇ ਹਨ ਸੋ ਅੱਜ ਦੇ ਪਾਵਨ ਪਵਿੱਤਰ ਦਿਹਾੜੇ ਦੀ ਸ਼ਗਰਾਤਰੀ ਦੇ ਦਿਹਾੜੇ ਦੀ ਸਾਲਾਨਾ ਜੋੜ ਮੇਲਾ ਸਿੱਧ ਬੋਸ ਤੇ ਪਾਵਨ ਪਵਿੱਤਰ ਦਿਹਾੜੇ ਦੀ ਅਸਮੇ ਮਾਨੁਤ ਨਾਮ ਲਿਆ 97 دیرティア ਕਰਾਇਆ ਤੋ ਮੁਬਾਰਕਬਾਦ ਦੇਣਾ